ਹਾਂਜੀ। ਫੋਟੋਆਂ ਹੈਗੀਆਂ। ਨਾਲ ਹੋ ਜਾਓ।
ਤੁਸੀਂ ਵੀ ਜਨਾਬ ਹੋਰ ਨਾਲ ਹੋ।
ਆ ਗਏ ਸਰ।
ਸਰ, ਇੱਕ ਨਕਲੀ ਬ੍ਰੋਕਰ ਬਣ ਕੇ, ਏਜੰਟ ਬਣ ਕੇ ਤੇ ਜ਼ਮੀਨ ਦਾ ਸੌਦਾ ਕਰ ਰਿਹਾ ਸੀ, ਪਰਚਾ ਕੀਤਾ, ਕੀ ਹੈ ਉਹਦਾ, ਕੀ ਕਾਰਵਾਈ?
ਕੱਲ੍ਹ ਸਾਡੀ ਲੋਕਲ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਕੁਝ ਲੋਕਲ ਟਾਈਪ ਤਾਂ ਨਹੀਂ ਕਹਿ ਸਕਦੇ, ਜਿਹੜੇ ਨਾ ਨਕਲੀ ਡੀਲਰ ਬਣ ਕੇ ਤੇ ਨਕਲੀ ਪ੍ਰਾਪਰਟੀ ਦੇ ਮਾਲਕ ਬਣ ਕੇ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਕਰ ਰਿਹਾ ਤੇ ਆਪਣੇ ਆਪ ਨੂੰ ਕਿਸੇ ਪ੍ਰਾਪਰਟੀ ਦਾ ਮਾਲਕ ਦੱਸ ਕੇ ਲੋਕਾਂ ਦੇ ਨਾਲ ਲੱਖਾਂ ਦੀ ਠੱਗੀਆਂ ਕਰ ਰਿਹਾ। ਇਸ ਸੰਬੰਧੀ ਅਸੀਂ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ ਵੱਖ-ਵੱਖ ਧਾਰਾਵਾਂ ਹੇਠ, ਜਿਹਦੇ ਕਿ ਜਾਲੀ ਧੋਖਾਧੜੀ ਤੇ ਜਾਲੀ ਕਾਗਜ਼ਾਤ ਤਿਆਰ ਕਰਨ ਸੰਬੰਧੀ। ਤੇ ਉਸ ਮੁਕੱਦਮੇ 'ਚ ਅਸੀਂ ਗੁਰਪ੍ਰੀਤ ਸਿੰਘ, ਜੈਰਾਮ ਤੇ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਤੇ ਇਹਨਾਂ ਪਾਸੋਂ ਇੱਕ ਨਕਲੀ ਅਸੀਂ ਆਪਣਾ ਆਇਡੈਂਟੀਟੀ ਪ੍ਰੂਫ, ਜਿਹੜਾ ਕਿ ਉਸ ਜਗ੍ਹਾ ਦੇ ਮਾਲਕ ਦਾ ਸੀਗਾ, ਉਹ ਅਸੀਂ ਬਰਾਮਦ ਕੀਤਾ ਹੈ। ਤੇ ਇਹਨਾਂ ਦੀ ਅਰੈਸਟ ਕੰਸੀਡਰ ਕੀਤੀ ਤੇ 2 ਦਿਨ ਦੇ ਪੁਲਿਸ ਰਿਮਾਂਡ ਤੇ ਹੈ।
ਕਿੱਥੇ ਦੇ ਰਹਿਣ ਵਾਲੇ ਸਰ?
ਜਿਹੜਾ ਗੁਰਪ੍ਰੀਤ ਸਿੰਘ ਹੈ, ਇਹ ਨੂਰਮਹਿਲ ਦਾ ਰਹਿਣ ਵਾਲਾ ਹੈ। ਜੈਰਾਮ ਹੈ, ਇਹ ਜਲੰਧਰ ਦਾ ਰਹਿਣ ਵਾਲਾ ਹੈ ਤੇ ਦਲਜੀਤ ਸਿੰਘ ਲਾਂਬੜੇ ਦਾ ਰਹਿਣ ਵਾਲਾ ਹੈ।
ਇਹ ਜਿਹੜਾ ਅਸਲੀ ਮਾਲਕ ਸੀ, ਕੌਣ ਸੀ? ਕਿ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਕੀ ਮੈਟਰ ਸੀ?
ਇਸ ਸੰਬੰਧੀ ਹਜੇ ਤਫਤੀਸ਼ ਜਾਰੀ ਹੈ। ਹਾਂਜੀ। ਤੇ ਕਾਫੀ ਗਵਾਹ ਸਾਡੇ ਕੋਲ ਸ਼ਾਮਲ ਤਫਤੀਸ਼ ਹੋਏ ਨੇ ਤੇ ਜਿਨ੍ਹਾਂ ਦੇ ਨਾਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਤੇ ਜਿਹੜੇ
ਕਾਫੀ ਇਹਨੇ ਮਤਲਬ ਇਲਜ਼ਾਮ ਦਿੱਤਾ ਕਈਆਂ ਪ੍ਰਾਪਰਟੀਆਂ ਨੂੰ।
ਇਹ ਹਜੇ ਵੈਰੀਫਾਈ ਕਰਾਂਗੇ ਰਿਮਾਂਡ ਦੇ ਵਿੱਚ ਕਿ ਇਹਨਾਂ ਦੇ ਕੋਈ ਹੋਰ ਵੀ ਪਰਚੇ ਆ, ਕੋਈ ਕਿਸ ਤਰ੍ਹਾਂ ਦੀ ਹੋਰ ਇਹਨਾਂ ਨੇ ਪਹਿਲਾਂ ਵਾਰਦਾਤ ਕੀਤੀ ਹੋਵੇ ਤੇ ਉਹ ਕਰ, ਇਹ ਇੱਕ ਨੈਕਸਸ ਹੈ, ਇੱਕ ਗਿਰੋਹ ਹੈ ਜਿਹੜੇ ਕਿ ਜਾਲੀ ਕਾਗਜ਼ਾਤ ਤਿਆਰ ਕਰਦੇ ਨੇ ਤੇ ਜਿੰਨੇ ਜਾਲੀ ਕਾਗਜ਼ਾਤ ਤਿਆਰ ਕੀਤੇ ਸੀ, ਉਹਨੂੰ ਵੀ ਨਾਮਜ਼ਦ ਕਰ ਲਿਆ ਪਰਚੇ 'ਚ।
ਸਰ, ਜਿਹੜੀ ਪ੍ਰਾਪਰਟੀ ਦਾ ਸੌਦਾ ਕਰ ਰਹੇ ਸੀ, ਫਿਲੌਰ ਦੀ, ਫਿਲੌਰ ਤੋਂ ਬਾਹਰ?
ਫਿਲੌਰ ਦੀ ਸੀਗੀ, ਤਦੀ ਅਸੀਂ ਰਜਿਸਟਰ ਕੀਤਾ।
ਕਿਹੜਾ ਪਿੰਡ ਸੀ?
ਇਹ ਪਿੰਡ ਸੀਗਾ ਭੱਟੀਆਂ ਪਿੰਡ।
ਭੱਟੀਆਂ ਦੇ ਵਿੱਚ।
ਜੀ, ਜੀ।
ਕੀ ਕਾਰਵਾਈ ਸਰ, ਕਿਹੜਾ ਪਰਚਾ ਹੈ?
ਅਸੀਂ ਇਹਨਾਂ ਦੇ ਧੋਖਾਧੜੀ ਤੇ ਜਿਹੜੇ ਕਿ ਜਾਲੀ ਕਾਗਜ਼ਾਤ ਤਿਆਰ ਕਰਨ ਦੀ ਵੱਖ-ਵੱਖ ਧਾਰਾਵਾਂ ਹੇਠ ਪਰਚਾ।